ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੱਲੋਂ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ ਹੈ। ਐਨਕਾਊਂਟਰ ਦੀ ਵਜ੍ਹਾ ਕੀ ਰਹੀ, ਤਾਂ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਮੌਕੇ ਤੇ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ। ਸਰ, ਜੋ ਅੱਜ ਐਨਕਾਊਂਟਰ ਕੀਤਾ ਗਿਆ, ਕੀ ਜਾਣਕਾਰੀ?
ਦੇਖੋ, BKI module ਅਸੀਂ ਬਸਟ ਕੀਤਾ, ਚਾਰ ਦੋਸ਼ੀ ਫੜੇ ਆ, ਜਿਹੜੇ ਕਿ ਤਰਨਤਾਰਨ ਦੇ ਏਰੀਏ 'ਚ ਕਾਫੀ ਸੈਂਸੇਸ਼ਨਲ ਕ੍ਰਾਈਮਜ਼ ਨੂੰ ਅੰਜਾਮ ਦੇ ਚੁੱਕੇ। ਤੋ ਇਹਦੇ 'ਚ ਐਕਸਟੋਰਸ਼ਨ ਵਾਸਤੇ ਇਹਨਾਂ ਨੇ ਫਾਇਰਿੰਗ ਕੀਤੀ ਹੈ ਇੱਕ ਮੈਡੀਕਲ ਪ੍ਰੈਕਟੀਸ਼ਨਰ ਦੇ, ਇੱਕ ਐਜੂਕੇਸ਼ਨਲ ਇੰਸਟੀਚਿਊਟ ਦੇ ਵਿੱਚ, ਇੱਕ ਐਕਸ ਸਰਵਿਸਮੈਨ ਦੇ ਘਰ ਤੇ ਤਰਨਤਾਰਨ ਏਰੀਏ 'ਚ। ਤੇ ਗ੍ਰੈਫਿਟੀ ਦੇ ਦੋ ਕੇਸ ਜਿਹੜੇ ਲੇਟੈਸਟ ਸਿਵਲ ਲਾਈਨ ਤੇ GRP Amritsar ਦੇ ਵਿੱਚ ਦਰਜ ਸੀ, ਉਹ ਦੋਨੋਂ ਟਰੇਸ ਹੋਏ ਆ। ਬੇਸਿਕਲੀ ਇਹ ਬਾਹਰ ਬੈਠੇ ਸ਼ਮਸ਼ੇਰ ਸ਼ੇਰਾ ਇੱਕ BKI operative ਹੈ, ਜਿਹੜਾ ਅਰਮੀਨੀਅਨ ਪੁਲਿਸ ਨੇ ਪਿੱਛੇ ਜਿਹੇ ਡਿਟੇਨ ਵੀ ਕੀਤਾ। ਉਸ ਤੋਂ ਇਲਾਵਾ ਪ੍ਰਭ ਦਾਸੂਵਾਲ ਤੇ ਅਫਰੀਦੀ ਤੂਤ, ਜਿਹੜਾ ਕਿ ਬੜੇ ਨੋਟੋਰੀਅਸ ਗੈਂਗਸਟਰ ਨੇ ਤਰਨਤਾਰਨ ਏਰੀਏ ਦੇ, ਉਹਨਾਂ ਵਾਸਤੇ ਇਸ਼ਾਰਿਆਂ ਤੇ ਕੰਮ ਕਰਦੇ ਸੀ ਔਰ ਲਾਲਚ ਪਿੱਛੇ ਇਹਨਾਂ ਨੇ ਇਹ ਕੰਮ ਕੀਤੇ। ਕਾਫੀ ਇਹਨਾਂ ਤੇ ਹੀਨੀਅਸ ਕ੍ਰਾਈਮ ਤੇ ਸੈਂਸੇਸ਼ਨਲ ਕ੍ਰਾਈਮ ਦੇ ਕੇਸ ਦਰਜ ਨੇ ਪੁਰਾਣੇ ਵੀ, ਔਰ ਸਨੈਚਿੰਗ, ਐਕਸਟੋਰਸ਼ਨ। ਤੋਂ ਇਹ ਜਿਹੜੀ ਗ੍ਰੈਫਿਟੀ ਦੇ ਵੀ ਦੋ ਕੇਸ ਜਿਹੜੇ ਹੁਣੀ ਟਰੇਸ ਹੋਏ ਇਹਨਾਂ ਦੇ।
ਕੀ ਸਮੱਗਰੀ ਕੀ ਬਰਾਮਦ ਹੋਈ ਹੁਣ ਇਹਨਾਂ ਕੋਲ?
.30 ਬੋਰ ਦਾ ਪਿਸਟਲ ਹੈ ਜੀ, ਇੱਕ ਸਪਰੇ can ਹੈ ਤੇ ਇੱਕ ਬਿਨਾਂ ਨੰਬਰ ਤੋਂ ਮੋਟਰਸਾਈਕਲ ਹੈ। ਬੇਸਿਕਲੀ ਇਹ ਜਿਹੜੇ ਸਵੇਰੇ ਸਾਡੀ ਪੈਟਰੋਲ ਪਾਰਟੀ ਨੇ ਜਦੋਂ ਇਹਨਾਂ ਨੂੰ ਦੇਖਿਆ, ਇੱਥੇ ਬਿਨਾਂ ਨੰਬਰ ਤੋਂ ਸ਼ੱਕੀ ਬੰਦੇ ਘੁੰਮ ਰਹੇ ਸੀ, ਤੇ ਉਹਨਾਂ ਨੂੰ ਰੋਕਿਆ। ਇਹਨਾਂ ਨੇ ਫਾਇਰ ਕਰਤਾ ਪੁਲਿਸ ਨੂੰ ਮਾਰ ਦੇਣ ਦੀ ਨੀਅਤ ਨਾਲ, ਜਿਹਦੇ ਜਵਾਬੀ ਫਾਇਰ 'ਚ ਹਵਾ 'ਚ ਫਾਇਰ ਕੀਤਾ ਪੁਲਿਸ ਨੇ। ਪਹਿਲਾਂ ਵਾਰਨ ਕੀਤਾ ਕਿ ਸਰੈਂਡਰ ਕਰਨ, ਪਰ ਇਹ ਨਹੀਂ ਰੁਕਿਆ ਤੇ ਉਹਨੇ ਦੁਬਾਰਾ ਫੇਰ ਪੁਲਿਸ ਪਾਰਟੀ ਨੂੰ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ। ਸੈਲਫ ਡਿਫੈਂਸ 'ਚ ਸਾਡੀ ਪੁਲਿਸ ਆਫੀਸਰ ਨੇ ਫਾਇਰ ਕੀਤਾ, ਜੋ ਉਹਨਾਂ ਇੱਕ ਹਰਮਨ ਇੰਜਰ ਹੋਇਆ। ਦੂਜਾ ਜਿਹੜਾ ਮੁਲਜ਼ਮ ਭੱਜ ਰਿਹਾ ਸੀ, ਉਹਨੂੰ ਫੜ ਲਿਆ ਪਿੱਛੇ ਜਾ ਕੇ। ਤੋ ਇਹਨਾਂ ਦੀ ਪਛਾਣ ਜਿਹੜੀ ਹੈ, ਹਰਮਨ ਹੈ, ਦੋ ਵਿਸ਼ਾਲ ਨੇ, ਇੱਕ ਤੀਜਾ ਜੋਬਨ ਹੈ। ਜੋਬਨ ਦੇ ਅਕਾਊਂਟ 'ਚ ਪੈਸੇ ਬਾਹਰੋਂ ਆਏ ਸੀਗੇ, ਜੋ ਇਹਨਾਂ ਨੇ ਇਹੋ ਜਿਹੇ ਕੰਮ ਕੀਤੇ ਨੇ। ਤੇ ਇੱਕ ਵਿਸ਼ਾਲ ਜਿਹੜਾ ਹੈਗਾ, ਉਹ ਇਹਨਾਂ ਨੂੰ ਲੌਜਿਸਟਿਕ ਸਪੋਰਟ ਦਿੰਦਾ ਸੀ।
ਹਰਮਨ ਮੇਨ ਤੇ ਨਾਲ ਵਿਸ਼ਾਲ ਐਗਜ਼ੀਕਿਊਟਰ ਸੀਗੇ।
ਸਰ, ਜਿਹੜੇ ਸਲੋਗਨ ਲਿਖੇ ਗਏ ਸੀ, ਉਹ ਇਹਨਾਂ ਵੱਲੋਂ ਲਿਖੇ ਗਏ ਸੀ ਰੇਲਵੇ ਦੇ ਵਿੱਚ ਵੀ?
ਬਿਲਕੁਲ, ਦੋਨੋਂ ਇਹ ਕੇਸ ਪੂਰੇ ਇੱਕ ਤਰ੍ਹਾਂ ਟਰੇਸ ਹੋਏ ਆ ਜੀ।
ਸਰ, ਇੱਕ ਜਿਹੜਾ ਪਿੱਛੇ ਜੇ ਐਨਕਾਊਂਟਰ ਹੋਇਆ ਸੀ ਥਾਣਾ ਹੇਅਰ ਕੰਬੋਹ ਦੇ ਏਰੀਏ 'ਚ, ਇਹਨਾਂ ਦੇ ਨਾਲ ਰਿਲੇਟਡ ਹੈ? ਕਿਉਂਕਿ ਉਸ ਦੇ ਵਿੱਚ ਵੀ ਇੱਕ ਸ਼ੇਰਾ ਨਾਂ ਦਾ ਵਿਅਕਤੀ ਆ ਬਾਹਰ ਬੈਠਾ, ਉਹਦਾ ਹੀ ਨਾਂ ਉਜਾਗਰ ਹੋਇਆ ਸੀ।
ਨਹੀਂ, ਉਹ ਦੇਖੋ ਅਲੱਗ-ਅਲੱਗ ਆਪਰੇਟਿਵ ਨੇ, ਇਹ ਡਿਫਰੈਂਟ ਹੈ ਮੋਡਿਊਲ, ਉਹ ਡਿਫਰੈਂਟ ਹੈ ਜੀ।
ਮਿਹਰਬਾਨੀ ਸਰ। ਤੁਹਾਨੂੰ ਦੱਸ ਦਈਏ ਕਿ ਜਿਹੜਾ ਅੱਜ ਐਨਕਾਊਂਟਰ ਪੁਲਿਸ ਦੇ ਵੱਲੋਂ ਕੀਤਾ ਗਿਆ, ਤਾਂ ਇਹ ਉਹ ਲੋਕ ਸੀ ਜੋ ਖਾਲਿਸਤਾਨੀ ਪੱਖੀ ਨਾਅਰੇ ਲਿਖਦੇ ਸੀ। ਬਹੁਤ ਸਮੇਂ ਤੋਂ ਪੁਲਿਸ ਇਹਨਾਂ ਦੀ ਭਾਲ ਦੇ ਵਿੱਚ ਸੀ। ਤਰਨਤਾਰਨ ਏਰੀਏ ਦੇ ਵਿੱਚ ਬਹੁਤ ਸਾਰੇ ਐਕਸਟੋਰਸ਼ਨ ਕੇਸ ਜਿਹੜੇ ਇਹਨਾਂ ਦੇ ਉੱਪਰ ਦਰਜ ਸੀ। ਬਹੁਤ ਸਾਰੀਆਂ ਫਿਰੌਤੀਆਂ ਹੁਣ ਤੱਕ ਇਹ ਲੈ ਚੁੱਕੇ ਨੇ। ਤਾਂ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਇਹ ਡਰਾ ਧਮਕਾ ਵੀ ਚੁੱਕੇ ਸੀ। ਬਾਹਰ ਬੈਠੇ ਜਿੰਨੇ ਵੀ ਲੋਕ ਇਹਨਾਂ ਕੋਲੋਂ ਇਹ ਕਾਂਡ ਕਰਵਾ ਸੀ, ਤਾਂ ਇੱਕ ਜਿਹੜਾ ਅਕਾਊਂਟ ਨੰਬਰ ਵੀ ਪੁਲਿਸ ਦੇ ਕੋਲ ਆ, ਜਿਸ ਦੇ ਵਿੱਚ ਪੈਸੇ ਭੇਜੇ ਜਾਂਦੇ ਸੀ। ਉਹ ਪੈਸੇ ਇਹਨਾਂ ਤੱਕ ਕਿਸ ਤਰ੍ਹਾਂ ਅੱਗੇ ਫਾਰਵਰਡ ਹੁੰਦੇ ਸੀ, ਉਹ ਜਾਣਕਾਰੀ ਸਰਦਾਰ ਗੁਰਪ੍ਰੀਤ ਸਿੰਘ ਦੇ ਵੱਲੋਂ ਦਿੱਤੀ ਗਈ ਆ। ਤੁਹਾਨੂੰ ਦੱਸ ਦਈਏ ਕਿ ਜਿਸ ਐਨਕਾਊਂਟਰ ਦੇ ਵਿੱਚ ਇੱਕ ਬਦਮਾਸ਼ ਜ਼ਖਮੀ ਹੋਇਆ, ਉਸ ਨੂੰ ਹੁਣ ਜੇਰੇ ਇਲਾਜ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਬਾਕੀ ਇਸ ਦੇ ਵਿੱਚ ਕਿੰਨੇ ਲੋਕ ਹੋਰ ਸ਼ਾਮਲ ਹੋ ਸਕਦੇ ਨੇ, ਜਲਦ ਜਿਹੜੀ ਉਹ ਵੀ ਭਾਲ ਜਾਰੀ ਹੈ ਔਰ ਜਿਹੜੇ ਰਹਿੰਦੇ ਲੋਕ ਨੇ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ। ਦੇਖਦੇ ਰਹੋ NTV Punjab, Himachal, Haryana. Cameraman Pintu ਖਾਸਾ ਦੇ ਨਾਲ ਕਸ਼ਮੀਰ ਸਿੰਘ ਗਿੱਲ।